ਇੱਕ ਅੰਮ੍ਰਿਤਧਾਰੀ ਗੁਰਸਿੱਖ ਦੀ ਮਿਹਨਤ ਦੀ ਤਸਵੀਰ ਦਿਖਾਉਂਦੇ ਹਾਂ। ਦਸਾਂ ਨਹੁੰਆਂ ਦੀ ਕਿਰਤ ਕਰਕੇ, ਕਮਾਈ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਹੇ ਹਨ। ਤਸਵੀਰ ਤੁਸੀਂ
ਕੰਮ ਛੱਡ ਕੇ ਫਿਰ ਸਾਡਾ ਬ੍ਰਦਰ ਕੰਮ ਕਰਦਾ ਸੀ ਹਲਵਾਈ ਦਾ, ਤੇ ਅਸੀਂ ਵੀ ਗੁਰਦੁਆਰਿਆਂ 'ਚ ਫਿਰ ਡਿਊਟੀਆਂ ਕਰਦੇ ਰਹੇ, ਤੇ ਇਸ ਕਰਕੇ ਸਾਨੂੰ ਇਸ ਕੰਮ ਬਾਰੇ ਨੌਲੇਜ ਸੀ ਤੇ ਇਹ ਕੰਮ ਅਸੀਂ ਕਰਨਾ ਸ਼ੁਰੂ ਕਰ ਦਿੱਤਾ। ਨਹੀਂ ਮਹਾਰਾਜ, ਜਿੰਨਾ ਸਰੀਰ ਨੂੰ ਜਿਹੜਾ ਜੇ ਵਾਹ ਲਈਏ ਓਨਾ ਹੀ ਚੰਗਾ ਆ, ਸਰੀਰ ਚੱਲਦਾ ਹੀ ਚੰਗਾ ਲੱਗਦਾ ਆ। ਜੇ ਬਹਿ ਜੇ ਤੇ ਫਿਰ ਬਹਿ ਜੇ, ਇੱਕ ਵਾਰ ਮੰਜੀ ਤੇ ਉੱਠ ਪੈ ਜਾਏ ਤੇ ਫਿਰ ਤੇ ਬਿਮਾਰ ਹੋ ਜਾਂਦਾ ਬੰਦਾ। ਹਾਂਜੀ, ਚੱਲਦਾ ਫਿਰਦਾ ਸਰੀਰ ਜਿਹੜਾ ਨਾ ਵਧੀਆ ਰਹਿੰਦਾ ਆ। ਚਾਹ ਪਾਣੀ ਪਿਆਈਦਾ ਆ, ਜਿਹੜਾ ਕੋਈ ਪ੍ਰਸ਼ਾਦਾ, ਜੇ ਕੋਈ ਪੈਸਾ ਕੋਈ ਨਹੀਂ ਕਿਸੇ ਕੋਲ ਹੈਗਾ ਤਾਂ ਵੀ ਆ ਕੇ ਛਕਾ ਦਈਦਾ ਵਾ।
ਅੱਛਾ, ਜੇ ਕੋਈ ਪੈਸਾ ਨਹੀਂ ਵੀ ਹੈਗਾ ਕਿਸੇ ਕੋਲ ਤਾਂ ਵੀ ਛਕਾ ਦਿੰਦੇ?
ਕਈ ਵਾਰੀ ਕੋਈ ਆ ਜਾਂਦਾ ਆ, ਕੋਈ ਚੱਲ ਜਿਸ ਤਰ੍ਹਾਂ ਭਿਖਾਰੀ ਦੀ ਸ਼ਕਲ 'ਚ ਜਾਂ ਮਤਲਬ ਉਸ ਤਰ੍ਹਾਂ ਹੀ ਸੇਵਾ ਦੀ ਸ਼ਕਲ 'ਚ, ਤੇ ਆਪਾਂ ਉਹਨਾਂ ਨੂੰ ਛਕਾ ਦਿੰਦੇ ਆ ਵੀ ਆ ਜਾਓ ਛਕ।
ਲੋੜਵੰਦ।
ਕੰਮ ਤੇ ਇਹ ਵੀ ਕਾਰੀਗਰ ਆ, ਕੰਮ ਵਿੱਚ ਕੋਈ ਪ੍ਰੋਬਲਮ, ਛੋਟਾ ਵੱਡਾ ਕੰਮ ਨਹੀਂ ਹੁੰਦਾ। ਬੰਦਾ ਛੋਟਾ ਵੱਡਾ ਜ਼ਰੂਰ ਗਿਣਿਆ ਜਾਂਦਾ ਆ, ਕੰਮ ਨਹੀਂ ਛੋਟਾ ਵੱਡਾ ਹੁੰਦਾ। ਹਾਂਜੀ, ਇਹ ਘਰੋਂ ਕਰਕੇ ਤਿਆਰ ਲਈਦੇ ਜੀ। ਸਵੇਰੇ ਆਪਾਂ 4:30 ਵਜੇ ਉੱਠਦੇ ਹਾਂ ਤੇ 5 ਕੁ ਵਜੇ ਭੱਠੀ ਬਾਲ ਕੇ ਤੇ ਸਾਰਾ ਕੰਮ ਦੋਵੇਂ ਕਰ ਕੁਰ ਲਈਦੇ ਸਾਰੇ। ਆਪਣੇ ਗੁੱਡੀ ਸਾਥ ਦਿੰਦੀ ਆ, ਘਰ ਦੀ ਦਾ ਆਪਣੇ ਸਾਥ ਦਿੰਦੀ ਆ, ਸਾਡੀ ਪਤਨੀ ਉਹ ਸਾਥ ਦਿੰਦੇ ਆ। ਬਸ ਉਹਨਾਂ ਨੂੰ ਤਾਂ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਕੰਮ ਤੁਸੀਂ ਆਪਣੇ ਸਰੀਰ ਬਜ਼ੁਰਗ ਹੋਣ ਕਰਕੇ ਜਾਂ ਉਮਰ ਜ਼ਿਆਦਾ ਹੋਣ ਕਰਕੇ ਜਿਹੜਾ ਵੀ ਕੰਮ ਤੁਹਾਨੂੰ ਲੱਗਦਾ ਹੈ ਨਾ ਕਿ ਅਸੀਂ ਕਰ ਸਕਦੇ ਹਾਂ, ਉਹ ਕਰੋ। ਆਪਣੇ ਸਰੀਰ ਨੂੰ ਜਿਹੜਾ ਆ ਮਤਲਬ ਬਹਿ ਕੇ, ਵਿਹਲਿਆਂ ਬਹਿ ਕੇ ਖਰਾਬ ਕਰਨ ਵਾਲੀ ਗੱਲ ਨਾ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਪੰਜਾਬ ਨਿਊਜ਼ ਦੇ ਨਾਲ ਤੇ ਮੈਂ ਹਾਂ ਭੁਪਾਲ ਸਿੰਘ। ਬਟਾਲਾ 'ਚ ਮੌਜੂਦ ਹਾਂ ਤੇ ਬਟਾਲਾ 'ਚ ਤੁਹਾਨੂੰ ਇੱਕ ਅੰਮ੍ਰਿਤਧਾਰੀ ਗੁਰਸਿੱਖ ਦੀ ਮਿਹਨਤ ਦੀ ਤਸਵੀਰ ਦਿਖਾਉਂਦੇ ਹਾਂ। ਬੇਸ਼ੱਕ ਉਮਰ 55 ਸਾਲ ਦੀ ਹੋ ਚੁੱਕੀ ਹੈ, ਅੰਮ੍ਰਿਤਧਾਰੀ ਹਨ, ਪਰ ਅਜੇ ਵੀ ਗੁਰੂ ਦੀ ਦਰਸਾਏ ਹੋਏ ਮਾਰਗ ਤੇ ਚੱਲਦਿਆਂ ਹੋਇਆਂ ਦਸਾਂ ਨਹੁੰਆਂ ਦੀ ਕਿਰਤ ਕਰਕੇ, ਕਮਾਈ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਹੇ ਹਨ। ਤਸਵੀਰ ਤੁਸੀਂ ਦੇਖ ਲਓ, ਖਾਲਸਾ ਸੁੱਧ ਭੋਜਨ ਭੰਡਾਰ। ਸਿੰਘ ਸਾਹਿਬ ਨੇ ਇਹ ਭੋਜਨ ਭੰਡਾਰ ਬਟਾਲਾ 'ਚ ਖੋਲ੍ਹ ਰੱਖਿਆ ਹੈ। ਸਸਤਾ ਖਾਣਾ, ਵਧੀਆ ਖਾਣਾ ਘਰ ਦਾ ਤਿਆਰ ਕੀਤਾ ਹੋਇਆ ਤੇ ਨਾਲ ਚਾਹ ਦਾ ਕੰਮ ਇੱਥੇ ਚਾਲੂ ਕਰ ਰੱਖਿਆ ਹੈ। ਇਹ ਬਜ਼ੁਰਗ ਖੁਦ ਕਾਰੀਗਰ ਹਨ ਜਾਲ ਬੰਨ੍ਹਣ ਦੇ ਅਤੇ ਗੁਰਦੁਆਰਾ ਸਾਹਿਬਾਨਾਂ 'ਚ ਵੀ ਲਾਂਗਰੀ ਦੀ ਸੇਵਾ ਨਿਭਾ ਚੁੱਕੇ ਹਨ, ਪਰ ਕੁਝ ਪਰਿਵਾਰਕ ਮੁਸ਼ਕਲਾਂ ਕਹਿ ਲਈਏ ਜਾਂ ਫਿਰ ਜੀਵਨ ਕਾਲ ਦੀਆਂ ਮੁਸ਼ਕਲਾਂ ਕਹਿ ਲਈਏ, ਉਹ ਕੰਮ ਛੱਡਣੇ ਪਏ, ਤਾਂ ਅੱਜ ਵੀ ਮਿਹਨਤ ਨੂੰ ਪਹਿਲ ਦੇ ਰਹੇ ਹਨ ਤੇ ਮਿਹਨਤ ਦੇ ਲਈ ਆਪਣੇ ਹੱਥੀਂ ਕਿਰਤ ਕਰਨ ਦੇ ਲਈ ਇਹ ਖਾਲਸਾ ਸ਼ੁੱਧ ਭੋਜਨ ਭੰਡਾਰ ਖੋਲ੍ਹ ਰੱਖਿਆ ਹੈ। ਸਸਤਾ ਤੇ ਵਧੀਆ ਖਾਣਾ ਇੱਥੇ ਲੋਕਾਂ ਨੂੰ ਖਵਾ ਰਹੇ ਹਨ ਤੇ ਨਾਲ ਚਾਹ ਦਾ ਇੰਤਜ਼ਾਮ ਹੈ। ਜੇ ਕਹਿ ਲਿਆ ਜਾਵੇ ਤਾਂ ਪ੍ਰਸ਼ਾਦੇ ਅਤੇ ਨਾਲ ਸਬਜ਼ੀ 30 ਰੁਪਏ 'ਚ, ਚੌਲ ਅਤੇ ਸਬਜ਼ੀ 20 ਰੁਪਏ 'ਚ ਤੇ ਨਾਲ ਚਾਹ ਦਾ ਕੰਮ। ਗੱਲਬਾਤ ਕਰ ਲਾਂਗੇ ਸਿੰਘ ਸਾਹਿਬ ਨਾਲ। ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਇਹ ਦੱਸੋ, ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਵੈਸੇ ਵੀ ਸਿੱਖ ਦੇ ਗੁਰੂ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿੰਦੇ।
ਕਲਾ 'ਚ ਰਹਿੰਦੇ ਆ ਜੀ।
ਤੇ ਸਿੰਘ ਸਾਹਿਬ, ਇਹ ਕੰਮ ਕਿੱਦਾਂ ਸੋਚਿਆ, ਕਿੱਦਾਂ? ਜਿੱਦਾਂ ਤੁਹਾਡੇ ਨਾਲ ਗੱਲਬਾਤ ਕੀਤੀ, ਤੁਸੀਂ ਦੱਸਿਆ ਕਿ ਤੁਸੀਂ ਖੁਦ ਕਾਰੀਗਰ ਸੀ ਜਾਲ ਬੰਨ੍ਹਣ ਦੇ, ਹਨਾ? ਤੇ ਇਸ ਕੰਮ ਵੱਲ ਕਿੱਦਾਂ ਫਿਰ?
ਇਹ ਮਹਾਰਾਜ ਅਸੀਂ ਕਰਦੇ ਹਾਂ ਸਰੀਏ ਦਾ ਕੰਮ, ਜਾਲ ਬੰਨ੍ਹਣ ਦਾ, ਕੋਠੀਆਂ ਦੇ, ਪੁਲਾਂ ਦੇ ਕੰਮ, ਬੜੇ ਬੜੇ ਵੱਡੇ ਵੱਡੇ ਕੰਮ ਕਰੀਦੇ ਸੀ। ਤੇ ਕੁਝ ਆਪਣੀ ਉਮਰ ਦਾ ਹਿਸਾਬ ਨਾਲ ਭਾਰਾ ਕੰਮ ਹੋਣ ਕਰਕੇ ਤੇ ਜਾਂ ਕੁਝ ਲੇਬਰ ਸਹੀ ਨਹੀਂ ਮਿਲਦੀ, ਇਸ ਕਰਕੇ ਉਹ ਕੰਮ ਫਿਰ ਸਾਨੂੰ ਛੱਡਣਾ ਪੈ ਗਿਆ। ਕੰਮ ਛੱਡ ਕੇ ਫਿਰ ਸਾਡਾ ਬ੍ਰਦਰ ਕੰਮ ਕਰਦਾ ਸੀ ਹਲਵਾਈ ਦਾ, ਤੇ ਅਸੀਂ ਵੀ ਗੁਰਦੁਆਰਿਆਂ 'ਚ ਫਿਰ ਡਿਊਟੀਆਂ ਕਰਦੇ ਰਹੇ, ਤੇ ਇਸ ਕਰਕੇ ਸਾਨੂੰ ਇਸ ਕੰਮ ਬਾਰੇ ਨੌਲੇਜ ਸੀ ਤੇ ਇਹ ਕੰਮ ਅਸੀਂ ਕਰਨਾ ਸ਼ੁਰੂ ਕਰ ਦਿੱਤਾ ਆਪਣੇ ਮਤਲਬ ਸਰੀਰ ਦੇ ਮੁਤਾਬਕ ਕਿ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਉਹ ਤੇ ਕਰੀਏ, ਘਰ ਬਹਿ ਕੇ ਕੀ ਕਰਨਾ।
ਤੇ ਤੁਸੀਂ ਦੱਸਿਆ ਕਿ ਗੁਰਦੁਆਰਾ ਸਾਹਿਬ ਹਿਮਾਚਲ ਰਿਵਾਲਸਰ ਸਾਹਿਬ, ਲੁਧਿਆਣਾ ਵੀ ਦੁੱਖ ਨਿਵਾਰਨ 'ਚ ਤੁਸੀਂ ਲਾਂਗੜੀ ਦੀ ਸੇਵਾ ਵੀ ਉੱਥੇ ਨਿਭਾਈ ਹੈ, ਤੇ ਫਿਰ ਉਹ ਗੁਰਦੁਆਰਾ ਸਾਹਿਬ ਦੀ ਸੇਵਾ ਤੇ ਲੋਕ ਲੱਭਦੇ ਨੇ, ਉੱਥੇ ਕੰਮ ਕਰਨ ਦਾ ਢੰਗ ਲੱਭਦੇ ਨੇ ਵੀ ਉੱਥੇ ਸਾਨੂੰ ਸੇਵਾ ਮਿਲ ਜਾਵੇ, ਤੇ ਤੁਸੀਂ ਫਿਰ ਉਹ ਕਿਉਂ, ਕਿਹੜੀ ਮੁਸ਼ਕਲ ਆ ਗਈ ਵੀ ਉਹ ਵੀ ਛੱਡਣਾ ਪੈ ਗਿਆ?
ਦੇਖੋ ਜੀ, ਇਹ ਪਰਿਵਾਰਕ ਮੁਸ਼ਕਲਾਂ ਹੁੰਦੀਆਂ ਕਈ, ਪਰਿਵਾਰਕ ਸਮਝ ਲਓ ਜਾਂ ਕੁਝ ਕਮੇਟੀਆਂ ਵੱਲੋਂ ਸਮਝ ਲਓ। ਇਹ ਤੇ ਜਿਸ ਤਰ੍ਹਾਂ ਜਿਹਦੇ ਵਿੱਚ ਵਿਚਰੀਏ ਉਹਦੇ ਬਾਰੇ ਪਤਾ ਲੱਗਦਾ ਆ ਜੀ। ਡਿਊਟੀ ਕਰਦੇ ਆ ਜਦੋਂ ਬੰਦੇ ਨੂੰ ਨਹੀਂ ਸਹੀ ਲੱਗਦਾ ਕੰਮ ਤੇ ਉਹ ਫਿਰ ਮਜਬੂਰ ਹੋ ਕੇ ਛੱਡਣੀ ਪੈਂਦੀ ਆ। ਜੇ ਅਸੀਂ ਦੁੱਖ ਨਿਵਾਰਨ ਗੁਰਦੁਆਰੇ ਲੁਧਿਆਣੇ ਕੀਤਾ ਕੰਮ, ਉਹ ਵੀ 5 ਕੁ ਮਹੀਨੇ ਅਸੀਂ ਰਹੇ, ਸਾਨੂੰ ਕਮੇਟੀ ਦੇ ਵੀ ਕੋਈ ਨਹੀਂ ਸਹੀ ਜਚਿਆ ਕੰਮ ਤੇ ਆਪਾਂ ਫਿਰ ਉਹ ਛੱਡ ਕੇ ਆ ਗਏ। ਹਾਂਜੀ।
ਇਹ ਫਿਰ ਕਿੱਦਾਂ ਸੋਚ ਲਿਆ ਕਰਨ ਦਾ ਕੰਮ ਵੀ ਜਾਂ ਤਾਂ ਲਾਂਗੜੀ ਦਾ ਕੰਮ ਜਾਣਦੇ ਤਾਂ ਕਰਕੇ?
ਹਾਂਜੀ, ਲਾਂਗਰੀ ਦਾ ਕੰਮ ਵੀ ਜਾਣਦੇ ਹਾਂ ਤੇ ਭਰਾ ਹੁਣ ਤੇ ਵੈਸੇ ਗੁਜ਼ਰ ਗਿਆ, ਉਹ ਵੀ ਹਲਵਾਈ ਦਾ ਕੰਮ ਜਾਣਦਾ ਸੀ। ਉਹਦੇ ਨਾਲ ਅਸੀਂ ਆ ਮਤਲਬ ਕਿ ਤੜਕੇ ਤੁੜਕੇ ਲਾਉਣ ਚੱਲ ਜਾਂਦੇ ਹੁੰਦੇ ਸਾਂ, ਦਿਹਾੜੀ ਦਿਹੂੜੀ 'ਤੇ ਚੱਲ ਜਾਣਾ ਉਹਦੇ ਨਾਲ, ਤੇ ਫਿਰ ਇਸ ਤਰ੍ਹਾਂ ਹੀ ਫਿਰ ਸਾਨੂੰ ਇਹਦਾ ਜਾਚ ਆ ਗਈ ਤੇ ਕੰਮ।
ਪਰਿਵਾਰ 'ਚ ਕੌਣ ਕੌਣ?
ਪਰਿਵਾਰ 'ਚ ਅਸੀਂ ਹੈਗੇ ਆ ਜੀ, ਦੋ ਸਾਡੇ ਕਾਕੇ ਆ, ਇੱਕ ਗੁੜੀਆ ਆ, ਇੱਕ ਘਰ ਦੇ ਆ ਪਰਿਵਾਰ ਬੱਚਾ ਹੈ। ਤੇ
ਐਡਾ ਭਰਿਆ ਭੁਰਿਆ ਪਰਿਵਾਰ ਹੋਵੇ ਤਾਂ ਬੰਦਾ ਤੇ ਇਸ ਉਮਰ 'ਚ ਸੋਚਦਾ ਕਿ ਮੈਂ ਘਰੇ ਬਹਿ ਜਾਂ ਤੇ ਹੁਣ ਬੱਚੇ ਕਮਾਣ ਡੇ ਤੇ ਮੈਂ ਆਰਾਮ ਨਾਲ ਬਹਿ ਕੇ ਖਾਵਾਂ।
ਨਹੀਂ ਮਹਾਰਾਜ, ਜਿੰਨਾ ਸਰੀਰ ਨੂੰ ਜਿਹੜਾ ਜਿਹਾ ਵਾਹ ਲਈਏ ਉਨਾ ਹੀ ਚੰਗਾ ਆ, ਸਰੀਰ ਚੱਲਦਾ ਹੀ ਚੰਗਾ ਲੱਗਦਾ ਆ। ਜੇ ਬਹਿ ਜੇ ਤੇ ਫਿਰ ਬਹਿ ਜੇ, ਇੱਕ ਵਾਰ ਮੰਜੀ 'ਤੇ ਉੱਠ ਪੈ ਜਾਏ ਤੇ ਫਿਰ ਤੇ ਬਿਮਾਰ ਹੋ ਜਾਂਦਾ ਬੰਦਾ। ਹਾਂਜੀ, ਚੱਲਦਾ ਫਿਰਦਾ ਸਰੀਰ ਜਿਹੜਾ ਨਾ ਉਹ ਵਧੀਆ ਰਹਿੰਦਾ ਆ, ਜਿੰਨਾ ਇਹਨੂੰ ਵੱਧ ਤੋਂ ਵੱਧ ਚਲਾਓਗੇ ਉਨਾ ਹੀ ਚੰਗਾ ਰਹੇਗਾ।
ਤੇ ਇਹ ਕਦੋਂ ਦਾ ਕੰਮ ਇੱਥੇ ਤੁਸੀਂ ਖੋਲ੍ਹ ਰੱਖਿਆ ਤੇ ਕਿੰਨੇ ਵਜੇ ਸਵੇਰੇ ਸ਼ੁਰੂ ਕਰਦੇ, ਕਿੰਨੇ ਵਜੇ ਤੱਕ ਚੱਲਦਾ?
ਇਹ ਫਿਲਹਾਲ ਜੀ ਸਾਨੂੰ ਤੇ ਮਹੀਨਾ ਕੀ ਹੋਇਆ ਖੋਲ੍ਹੇ ਨੂੰ, ਤੇ ਅਸੀਂ 8 ਵਜੇ ਆ ਜਾਂਦੇ ਹਾਂ ਤੇ 6 ਵਜੇ ਸਮਾਪਤੀ ਕਰ ਦਈਦੀ ਆ। ਸ਼ਾਮਾਂ ਨੂੰ 6 ਵਜੇ ਤੱਕ ਇੱਥੇ ਰਹੀਦਾ ਆ, ਡਿਊਟੀ ਦੇਈਦੀ ਆ, ਚਾਹ ਪਾਣੀ ਪਿਆਈਦਾ ਆ, ਜਿਹੜਾ ਕੋਈ ਪ੍ਰਸ਼ਾਦਾ, ਜੇ ਕੋਈ ਪੈਸਾ ਕੋਈ ਨਹੀਂ ਕਿਸੇ ਕੋਲ ਹੈਗਾ ਤਾਂ ਵੀ ਆ ਕੇ ਛਕਾ ਦਈਦਾ ਵਾ ਲਿਆ।
ਅੱਛਾ, ਜੇ ਕੋਈ ਪੈਸਾ ਨਹੀਂ ਵੀ ਹੈਗਾ ਕਿਸੇ ਕੋਲ ਤਾਂ ਵੀ ਛਕਾ ਦਿੰਦੇ?
ਕਈ ਵਾਰੀ ਕੋਈ ਆ ਜਾਂਦਾ ਆ, ਕੋਈ ਚੱਲ ਜਿਸ ਤਰ੍ਹਾਂ ਭਿਖਾਰੀ ਦੀ ਸ਼ਕਲ 'ਚ ਜਾਂ ਮਤਲਬ ਉਸ ਤਰ੍ਹਾਂ ਹੀ ਸੇਵਾ ਦੀ ਸ਼ਕਲ 'ਚ, ਤੇ ਆਪਾਂ ਉਹਨਾਂ ਨੂੰ ਛਕਾ ਦਿੰਦੇ ਹਾਂ ਵੀ ਆ ਜਾਓ ਛਕ।
ਅੱਛਾ, ਜਿਹੜਾ ਕੋਈ ਲੋੜਵੰਦ ਹੋਵੇ, ਜਿੱਥੋਂ ਲੱਗਿਆ ਵੀ ਇਹਦੇ ਕੋਲ ਪੈਸੇ ਨਹੀਂ ਹੈ,
ਨਹੀਂ ਹੈਗੇ ਤੇ ਉਹਨੂੰ ਛਕਾ ਦਈਦਾ ਜੀ।
ਠੀਕ ਹੈ। ਕੀ ਕੁਛ ਇੱਥੇ ਛਕਾਉਂਦੇ ਹੋ ਲੋਕਾਂ ਨੂੰ?
ਆਪਣੇ ਕੋਲ ਇਸ ਵੇਲੇ ਤੇ ਆਪਣੇ ਚੌਲ ਆ। ਸੋਮਵਾਰ ਅਸੀਂ ਰਾਜਮਾਂਹ ਚੌਲ ਬਣਾਉਂਦੇ ਹਾਂ, ਹਾਂਜੀ, ਅਤੇ ਮੰਗਲਵਾਰ ਅਸੀਂ ਆਪਣੇ ਬਣਾਉਂਦੇ ਹਾਂ ਜੀ ਕਾਲੇ ਚਨੇ, ਅਤੇ ਫਿਰ
ਮਤਲਬ ਰੋਜ਼ਾਨਾ ਤੁਸੀਂ ਸਬਜ਼ੀ ਬਦਲਦੇ ਹੋ?
ਬਦਲ ਬਦਲ ਕੇ ਬਣਾਈਦਾ ਜੀ। ਕੱਲ੍ਹ ਸ਼ਨੀਵਾਰ ਦਾਲ ਬਣੇਗੀ ਮਾਵਾਂ ਛੋਲਿਆਂ ਦੀ, ਹਾਂਜੀ।
ਤੇ ਕਿੰਨੇ ਦੀ ਪਲੇਟ ਦਿੰਦੇ ਹੋ ਚੌਲਾਂ ਦੀ, ਜੇ ਕਹਿ ਲਾਂ ਤੇ ਜਾਂ ਪ੍ਰਸ਼ਾਦੇ ਕਿਸੇ ਨੇ ਲੈਣੇ ਹੋਣ ਤੇ ਕਿੰਨੇ?
ਇਹ ਅਸੀਂ 20 ਰੁਪਏ ਦੀ ਪਲੇਟ ਚੌਲ ਸਬਜ਼ੀ ਦਿੰਦੇ ਹਾਂ ਜੀ, ਅਤੇ ਚਾਰ ਫੁਲਕੇ ਦੇਈਦੇ ਆ ਜੀ 30 ਰੁਪਏ ਦੇ, ਨਾਲ ਸਬਜ਼ੀ ਦੇਈਦੀ ਆ ਜੀ।
ਚਾਹ ਦਾ ਕੱਪ?
ਚਾਹ ਦਾ ਕੱਪ 10 ਰੁਪਏ ਦਾ ਜੀ।
ਤੇ ਇੰਨੇ ਥੋੜ੍ਹੇ ਪੈਸਿਆਂ 'ਚ ਬਚਤ ਹੋ ਜਾਂਦੀ, 20 ਰੁਪਏ ਦੀ ਚੌਲਾਂ ਦੀ ਪਲੇਟ ਤੇ 10 ਰੁਪਏ ਚਾਹ ਦਾ ਕੱਪ। ਮਹਿੰਗਾਈ ਤੇ ਬਹੁਤ ਜ਼ਿਆਦਾ, 80 ਰੁਪਏ ਲੀਟਰ, 100 ਰੁਪਏ ਲੀਟਰ ਤੇ ਦੁੱਧ ਪਹੁੰਚਿਆ।
ਦੇਖੋ ਜੀ, ਬਚਤ ਦੀ ਗੱਲ ਇਹ ਆ ਕਿ ਬਚਤ ਹੋਵੇ ਜਾਂ ਘੱਟ ਹੋਵੇ ਜਾਂ ਵੱਧ ਹੋਵੇ, ਬੰਦਾ ਨਹੀਂ ਰੱਜਦਾ ਹੈਗਾ। ਜੇ ਸਾਡਾ 1000 ਰੁਪਏ, 10,000 ਰੁਪਏ ਖਰਚਾ ਨਾ ਮਹੀਨੇ ਦਾ, ਤੇ ਉਹ ਵੀ ਥੋੜ੍ਹਾ ਆ, ਅਤੇ ਜੇ ਸਾਡਾ ਲੱਖ ਰੁਪਇਆ ਖਰਚਾ ਤਾਂ ਉਹ ਵੀ ਥੋੜ੍ਹਾ ਆ, ਹਾਂਜੀ। ਅਤੇ ਆਪਣੇ ਸਬਰ ਦੀ ਗੱਲ ਆ, ਜੇ ਤੇ ਆਪਾਂ ਵਿਸ਼ਵਾਸ ਰੱਖ ਕੇ ਗਏ ਆ, ਜਿਸ ਤਰ੍ਹਾਂ ਕਰੀਏ ਉਸ ਤਰ੍ਹਾਂ ਹੀ ਹੋ ਜਾਂਦਾ ਆ ਥੋੜ੍ਹੇ ਜਿਹੇ।
ਤੁਸੀਂ ਜਿੱਦਾਂ ਕਾਰੀਗਰ ਰਹੇ ਹੋ ਜਾਲ ਬੰਨ੍ਹਣ ਦਾ, ਤੇ ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਤੇ ਤੁਹਾਡੇ ਯਾਰਾਂ ਦੋਸਤਾਂ ਨੇ ਜਾਂ ਨਾਲ ਬਹਿਣ ਖਲੋਣ ਵਾਲਿਆਂ ਨੇ ਜਾਂ ਰਿਸ਼ਤੇਦਾਰਾਂ ਨੇ ਨਹੀਂ ਕਿਹਾ ਵੀ ਕਾਰੀਗਰ ਹੋ ਗਿਆ, ਕਿਹੜੇ ਕੰਮ 'ਚ ਪੈ ਗਏ?
ਦੇਖੋ, ਕੰਮ ਤੇ ਇਹ ਵੀ ਕਾਰੀਗਰ ਆ, ਕੰਮ ਵਿੱਚ ਕੋਈ ਪ੍ਰੋਬਲਮ ਛੋਟਾ ਵੱਡਾ ਕੰਮ ਨਹੀਂ ਹੁੰਦਾ। ਬੰਦਾ ਛੋਟਾ ਵੱਡਾ ਜ਼ਰੂਰ ਗਿਣਿਆ ਜਾਂਦਾ ਆ, ਕੰਮ ਨਹੀਂ ਛੋਟਾ ਵੱਡਾ ਹੁੰਦਾ। ਇਹ ਵੀ ਕਾਰਾਗਰੀ ਕੰਮ ਆ। ਦੇਖੋ, ਆਪਾਂ ਅਰਮਾਨ ਨਾਲ ਬੈਠੇ ਹਾਂ, ਜੇ ਚੱਲ ਕੇ ਸਾਡੇ ਕੋਲ ਗਾਹਕ ਆਇਆ, ਅਸੀਂ ਤੇ ਨਹੀਂ ਗਾਹਕ ਅਲ ਗਏ। ਅਤੇ ਜੇ ਸਰੀਏ 'ਤੇ ਜੇ ਅਸੀਂ ਕੰਮ ਕਰਦੇ ਆ ਤੇ ਗਰਮੀ ਦੇ ਵਿੱਚ ਤਪਿਆ ਸਰੀਆ ਹੁੰਦਾ ਜਿਹਦੇ ਥੱਲੇ ਮੋਢਾ ਡਾਹੁਣਾ ਪੈਂਦਾ, ਅਤੇ ਡਾਹਿਆ ਵੀ ਆ। 30-35 ਸਾਲ ਕੰਮ ਕੀਤਾ ਸਰੀਏ ਦਾ, ਹੁਣ ਨਹੀਂ ਹੋ ਸਕਦਾ ਤੇ ਛੱਡ ਦਿੱਤਾ।
ਤੇ ਬਚਤ ਹੋ ਜਾਂਦੀ ਹੈ ਇਹ ਸਾਰੀ ਦਿਹਾੜੀ ਇੰਨੀ ਇੱਥੇ ਮਿਹਨਤ ਕਰਕੇ?
ਜਿੰਨੀ ਲਾਗਤ ਲਾਈ ਦੀ ਆ ਨਾ, ਉਹਦੇ ਤੋਂ ਆਪਾਂ ਨੂੰ 200-300 ਵੀ ਰੁਪਈਆ ਰੋਜ਼ ਦਾ ਕਮਾਇਆ ਜਾਏ ਤੇ ਇੰਨਾ ਵੀ ਬਹੁਤ ਹੈ ਆਪਣੇ ਵਾਸਤੇ, ਕਿਉਂਕਿ ਘਰ ਬਹਿ ਕੇ ਵੀ ਅਸੀਂ ਤੇ ਫਰੀ ਫਰੀ ਰਹਿਣਾ, ਘਰ ਬਹਿ ਕੇ ਸਗੋਂ ਕੋਲੋਂ ਖਰਚਾ ਹੋਣਾ, ਤੇ ਜੇ 200-300 ਵੀ ਮਹੀਨੇ ਦਾ ਆਏਗਾ ਤਾਂ ਸਾਨੂੰ ਇੰਨਾ ਵੀ ਬੜਾ।
ਇਹ ਫਿਰ ਜਿਹੜਾ ਸਬਜ਼ੀ ਜਾਂ ਚੌਲ ਜਾਂ ਪ੍ਰਸ਼ਾਦੇ, ਇਹ ਫਿਰ ਘਰੋਂ ਤਿਆਰ ਕਰਕੇ ਲਿਆਉਂਦੇ?
ਹਾਂਜੀ, ਇਹ ਘਰੋਂ ਕਰਕੇ ਤਿਆਰ ਲਈਦੇ ਜੀ। ਸਵੇਰੇ ਆਪਾਂ 4:30 ਵਜੇ ਉੱਠਦੇ ਹਾਂ ਤੇ 5 ਕੁ ਵਜੇ ਭੱਠੀ ਬਾਲ ਕੇ ਤੇ ਸਾਰਾ ਕੰਮ ਦੋਵੇਂ ਕਰ ਕੁਰ ਲਈਦੇ ਸਾਰੇ। ਆਪਣੇ ਗੁੱਡੀ ਸਾਥ ਦਿੰਦੀ ਆ, ਘਰ ਦੀ ਦਾ ਆਪਣੇ ਸਾਥ ਦਿੰਦੀ ਆ, ਸਾਡੀ ਪਤਨੀ ਉਹ ਸਾਥ ਦਿੰਦੇ ਆ, ਰਲ ਮਿਲ ਕੇ ਸਾਰਾ ਕਰ ਲਈਦਾ ਕੰਮ।
ਤੇ 4:30 ਵਜੇ ਉੱਠ ਕੇ ਸ਼ੁਰੂ ਕਰਦੇ ਹੋ ਤੇ ਫਿਰ ਇੱਥੇ ਕਿੰਨੇ ਵਜੇ ਪਹੁੰਚਦੇ?
ਇੱਥੇ ਅਸੀਂ 8 ਵਜੇ ਆ ਜਾਂਦੇ ਹਾਂ ਜੀ।
ਕਿੰਨੇ ਵਜੇ ਤੱਕ?
ਪੂਰੇ 8 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ।
ਮਤਲਬ 4:30 ਤੇ ਸ਼ੁਰੂ ਹੋਈ ਮਿਹਨਤ, ਸ਼ਾਮ ਦੇ 6 ਵਜੇ ਤੱਕ ਇਦਾਂ ਹੀ ਲਗਾਤਾਰ ਜਾਰੀ ਰਹਿੰਦੀ?
ਇੱਦਾਂ ਲਗਾਤਾਰ ਜਾਰੀ ਰਹਿੰਦੀ ਹੈ ਜੀ। ਹਾਂਜੀ।
ਤੇ ਮਿਹਨਤ ਫਿਰ ਮੈਨੂੰ ਲੱਗਦਾ ਨਹੀਂ ਤੁਹਾਨੂੰ ਮਿਹਨਤ ਜ਼ਿਆਦਾ ਵਾ ਤੇ ਕਮਾਈ ਜਿੱਦਾਂ ਤੁਸੀਂ ਕਿਹਾ ਵੀ ਘੱਟ ਵਾ ਥੋੜ੍ਹੀ?
ਦੇਖੋ ਜੀ, ਕਮਾਈ ਪਤਾ ਕੀ ਗੱਲ ਆ, ਜੇ ਚਾਰ ਗਾਹਕ ਵੱਧ ਜਾਣਗੇ ਨਾ ਤੇ ਕਮਾਈ ਆਪੇ ਵੱਧ ਜਾਂਦੀ ਆ। ਹਾਂਜੀ, ਤੇ ਰੇਟ ਅਸੀਂ ਵਧਾ ਨਹੀਂ ਸਕਦੇ, ਨਾ ਹੀ ਵਧਾਉਣਾ ਆ। ਜੇ ਅਸੀਂ ਰੇਟ ਹਿਸਾਬ ਦਾ ਰੱਖਾਂਗੇ ਤੇ ਗਰੀਬ ਜਨਤਾ ਆਊਗੀ। ਅੱਜ ਦੁਨੀਆ 'ਤੇ ਨਾ ਅਮੀਰ ਘੱਟ ਤੇ ਗਰੀਬ ਜ਼ਿਆਦਾ ਆ। ਹਾਂਜੀ, ਤੇ ਜੇ ਕੋਈ ਚਾਰ ਗਰੀਬ ਜੀ ਆਉਣਗੇ, ਆਪਣਾ ਪੇਟ ਭਰਨਗੇ ਤੇ ਸਾਡੇ ਵੀ ਮਨ ਨੂੰ ਸ਼ਾਂਤੀ ਮਿਲਦੀ, ਖੁਸ਼ੀ ਹੁੰਦੀ ਵੀ ਲੈ ਵੀ ਚਾਰ ਗਾਹਕ ਸਾਡੇ ਕੋਲ ਵੱਧ ਆਏ ਅੱਜ। ਜਿਸ ਤਰ੍ਹਾਂ ਹੁਣ ਤੁਸੀਂ ਆਏ ਹੋ, ਚਲੋ ਸਾਡੀ ਫੇਸਬੁੱਕ ਵੇਖ ਕੇ ਕਈ ਸਾਡੇ ਕੋਲ ਗਾਹਕ ਆਉਂਦੇ ਆ, ਫੇਸਬੁੱਕ ਵੇਖ ਕੇ ਕਹਿ ਦਿੰਦੇ ਆ ਜੀ ਅਸੀਂ ਤੁਹਾਡੀ ਫੇਸਬੁੱਕ ਵੇਖੀ ਆ ਤੇ ਸਾਨੂੰ ਵਿਖਾਓ, ਮੈਂ ਖਵਾ ਦਿੰਦੇ ਆ। ਕਹਿੰਦੇ ਵਾਕਿਆ ਇਹ ਫੇਸਬੁੱਕ ਵਾਲਾ ਹਿਸਾਬ ਵੀ ਜੋ ਦੱਸਿਆ ਨਾ ਉਹ ਕੁਛ ਹੀ ਆ।
ਮਤਲਬ ਫਿਰ ਜਿਹੜਾ ਘਰ ਦਾ ਖਾਣਾ ਲੋਕੀ ਲੱਭਦੇ ਆ ਬਾਹਰ, ਉਦਾਂ ਦਾ ਹੀ ਖਾਣਾ ਤੁਸੀਂ ਦੇ ਰਹੇ ਹੋ?
ਉੱਦਾਂ ਦਾ ਹੀ, ਘਰ ਦਾ ਹੀ ਖਾਣੇ ਵਰਗਾ ਖਾਣਾ ਮਿਲਦਾ ਜੀ। ਹਾਂਜੀ।
ਪਰ ਸਸਤਾ ਬੜਾ ਦੇ ਰਹੇ ਹੋ, 20 ਰੁਪਏ ਦੀ ਪਲੇਟ ਤੇ ਫੁਲਕਿਆਂ ਦੀ ਪਲੇਟ 30 ਰੁਪਏ ਦੀ ਸਰ।
ਹਾਂਜੀ ਹਾਂਜੀ, ਬਸ ਉਹ ਇੰਨੇ 'ਚ ਹੀ ਕਰੀਦਾ, ਇੰਨੇ 'ਚ ਵਾਹਿਗੁਰੂ ਗੁਜ਼ਾਰਾ ਕਰੀ ਜਾਂਦਾ ਆ। ਬੱਚੇ ਬਾਹਰ ਆ, ਚਲੋ ਉਹ ਵੀ ਟਾਈਮ ਪਾਸ ਹੋਈ ਜਾਂਦਾ।
ਬੱਚੇ ਕੋਈ ਮਿਹਨਤ ਕਰ ਰਹੇ, ਬੱਚੇ ਕੋਈ ਮਦਦ ਮੁਦਦ ਕਰਦੇ ਨਾਲ?
ਹਾਂਜੀ ਹਾਂਜੀ, ਬੱਚੇ ਪੂਰਾ ਸਾਥ ਦਿੰਦੇ ਆ ਜੀ। ਹਾਂਜੀ, ਬੱਚਿਆਂ ਦੀ ਹਿੰਮਤ ਨਾਲ ਹੀ ਤੇ ਸਾਰੇ ਕੰਮ ਹੁੰਦੇ ਆ। ਜੇ ਬੱਚੇ ਨਾ ਸਾਥ ਦੇਣ ਤੇ ਫਿਰ ਨਹੀਂ ਨਾ ਚੜ੍ਹਿਆ ਜਾਂਦਾ ਸਿਰੇ।
ਆਪਣੀ ਉਮਰ ਦੇ ਬੰਦਿਆਂ ਨੂੰ, ਆਪਣੀ ਉਮਰ ਦੇ ਜਿਹੜੇ ਲੋਕ ਨੇ ਤੁਹਾਡੀ ਉਮਰ ਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਕਈ ਨਾ ਲੋਕ ਹਥਿਆਰ ਸੁੱਟ ਕੇ ਬਹਿ ਜਾਂਦੇ ਆ ਜਦੋਂ ਉਮਰ ਦੇ ਦੌਰ 'ਚ ਆ ਜਾਂਦੇ ਆ, ਹਨਾ, ਮਿਹਨਤ ਕਰਨ ਤੋਂ ਹਥਿਆਰ ਸੁੱਟ ਬੈਠਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਬਸ ਉਹਨਾਂ ਨੂੰ ਤਾਂ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਕੰਮ ਤੁਸੀਂ ਆਪਣੇ ਸਰੀਰ ਬਜ਼ੁਰਗ ਹੋਣ ਕਰਕੇ ਜਾਂ ਉਮਰ ਜ਼ਿਆਦਾ ਹੋਣ ਕਰਕੇ ਜਿਹੜਾ ਵੀ ਕੰਮ ਤੁਹਾਨੂੰ ਲੱਗਦਾ ਹੈ ਨਾ ਵੀ ਅਸੀਂ ਕਰ ਸਕਦੇ ਹਾਂ, ਉਹ ਕਰੋ। ਆਪਣੇ ਸਰੀਰ ਨੂੰ ਜਿਹੜਾ ਆ ਮਤਲਬ ਬਹਿ ਕੇ, ਵਿਹਲਿਆਂ ਬਹਿ ਕੇ ਖਰਾਬ ਕਰਨ ਵਾਲੀ ਗੱਲ ਨਾ ਕਰੋ। ਜਿੱਥੋਂ ਤੱਕ ਹੋ ਸਕਦਾ ਆਪਣੇ ਸਰੀਰ ਨੂੰ ਚੱਲਦਾ ਫਿਰਦਾ ਰੱਖੋ ਅਤੇ ਆਪਣਾ ਕਾਰੋਬਾਰ ਕੋਈ ਨਾ ਕੋਈ ਕਰਦੇ ਰਹੋ।
ਜੀ ਬਿਲਕੁਲ, ਆਪਣੇ ਸਰੀਰ ਨੂੰ ਚੱਲਦਾ ਫਿਰਦਾ ਰੱਖੋ ਤੇ ਆਪਣੇ ਹੱਥੀਂ ਕੋਈ ਨਾ ਕੋਈ ਕਾਰੋਬਾਰ ਕਰਦੇ ਰਹੋ, ਤਾਂ ਹੀ ਤੁਸੀਂ ਤੰਦਰੁਸਤ ਰਹਿ ਸਕਦੇ ਹੋ ਤੇ ਤਾਂ ਹੀ ਤੁਹਾਡੀ ਜੇਬ ਵੀ ਨੋਟਾਂ ਨਾਲ ਭਰੀ ਰਹਿ ਸਕਦੀ ਹੈ। ਕਹਿੰਦੇ ਨੇ ਕਿ ਬੇਸ਼ੱਕ ਇੱਥੇ ਮਿਹਨਤ ਕਰ ਰਹੇ ਹਾਂ, ਕਮਾਈ ਥੋੜ੍ਹੀ ਹੈ, ਪਰ ਸ਼ੁਕਰ ਕਰਦੇ ਹਾਂ ਤੇ ਇਹ ਖੁਸ਼ੀ ਹੁੰਦੀ ਹੈ ਕਿ ਆਪਣੇ ਹੱਥੀਂ ਮਿਹਨਤ ਕਰਕੇ ਕਮਾਈ ਕਰ ਰਹੇ ਹਾਂ, ਕਿਸੇ ਦੇ ਅੱਗੇ ਹੱਥ ਅੱਡਣਾ ਨਹੀਂ ਪੈ ਰਿਹਾ। ਦੂਸਰੇ ਪਾਸੇ ਕਾਰੀਗਰ ਸਨ, ਕਿਸੇ ਮੁਸ਼ਕਲਾਂ ਕਰਕੇ ਉਹ ਕਾਰੀਗਰੀ ਛੱਡਣੀ ਪਈ, ਫਿਰ ਵੀ ਹੌਸਲਾ ਨਹੀਂ ਹਾਰਿਆ ਤੇ ਮਿਹਨਤ ਕਰਦੇ ਰਹੇ ਤੇ ਅੱਜ 55 ਸਾਲ ਦੀ ਉਮਰ 'ਚ ਵੀ ਮਿਹਨਤ ਇਹਨਾਂ ਦੀ ਜਾਰੀ ਹੈ। ਉਸ ਗੁਰੂ ਦੇ ਦਰਸਾਏ ਹੋਏ ਜਿਹੜੀ ਗੁਰਬਾਣੀ ਦੀਆਂ ਪੰਕਤੀਆਂ ਨੇ ਉਹ 'ਤੇ ਚੱਲਦੇ ਨਜ਼ਰ ਆ ਰਹੇ ਨੇ, ਆਪਣੇ ਹੱਥੀਂ ਕਿਰਤ ਕਰ ਰਹੇ ਨੇ ਦਸਾਂ ਨੋਹਾਂ ਦੀ ਤੇ ਕਮਾਈ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਹੇ ਨੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।